ਕਾ ਫਰੋਖਿਆ ਫੋਰਸ ਦੀ ਟੀਮ ਦੀ ਇਤਰਾਫ ਕੀਤੀ ਗਈ ਆ ਬਹੁਸ਼ਾਹਪੁਰ ਜ਼ਿਲ੍ਹੇ ਦੀ ਗੱਲ ਕਰਕੇ ਤਾਂ ਬਹੁਸ਼ਾਹਪੁਰ ਜ਼ਿਲ੍ਹੇ ਭਰ ਦੇ ਵਿੱਚ ਕਿੰਨੀਆਂ ਗੱਡੀਆਂ ਜਿਹੜੀਆਂ ਲੋਟ ਹੋਈਆਂ ਨੇ ਤਾਂ ਕਿਸ ਤਰ੍ਹਾਂ ਸਭਾ ਮੈਨ ਨੂੰ ਪ੍ਰਦਾਨ ਕੀਤੀਆਂ ਜਾ ਰਹੀਆਂ ਨੇ ਜੀ ਇੱਕ ਵਦਾ ਜਿਹੜਾ ਇੱਕ ਚੰਗਾ ਉਪਰਾਲਾ ਹੈਗਾ ਮਾਜੂਬ ਸੀਐਮ ਸਾਹਿਬ ਦਿਨ ਅਗਵਾਈ ਕੇ ਜਿਹੜਾ ਲਿਖਾ ਗਿਆ ਸੜਕ ਸੁਰੱਖਿਆ ਫੋਰਸ ਦਾ ਜਿਹਦੇ ਵਿੱਚ ਵਨ ਆਫ ਇਟਸ ਕਾਈਂਡ ਹੈਗਾ ਪੂਰੇ ਦੇਸ਼ 'ਚ ਜਿਹਦੇ ਵਿੱਚ ਡੈਡੀਕੇਟਿਡਲੀ ਰੋਡ ਸੇਫਟੀ ਵਾਸਤੇ ਇੱਕ ਡੈਡੀਕੇਟਿਡ ਫੋਰਸ ਜਿਹੜੀ ਹੈਗੀ ਡਿਪਲॉय ਕੀਤੀ ਹੈਗੀ ਪੰਜਾਬ ਟ੍ਰੈਕ 'ਚ ਇਸ ਸਬੰਧ ਵਿੱਚ ਆਪਣੇ ਕੋਲੇ ਜ਼ਿਲ੍ਹਾ ਹੁਸ਼ਿਆਰਪੁਰ ਵਿੱਚ 6 ਸੜਕ ਸੁਰੱਖਿਆ ਪੋਸਟ ਦੀਆਂ ਟੀਮਾਂ ਤਾਇਨਾਤ ਕੀਤੀਆਂ ਹਨ ਜਿਹੜੀ ਲਗਭਗ 30 ਤੋਂ 35 ਕਿਲੋਮੀਟਰ ਦੀ ਦੂਰੀ 'ਚ ਇੱਕ ਗੱਡੀ ਹਾਈਵੇਜ਼ ਤੇ ਨੈਸ਼ਨਲ ਹਾਈਵੇਜ਼ ਤੇ ਸਟੇਟ ਹਾਈਵੇਜ਼ ਤੇ ਤਨਾਤ ਰਹਿਣੀ ਹੈ ਜਿਦੇ ਵਿੱਚ ਇੱਕ ਗੱਡੀ 'ਚ 4 ਮੁਲਾਜ਼ਮ ਐਟ ਅ ਟਾਈਮ 3 ਸ਼ਿਫਟਾਂ 'ਚ ਤਨਾਤ ਹੈਗੇ ਮਤਲਬ ਇੱਕ ਗੱਡੀ 'ਚ 12 ਮੁਲਾਜ਼ਮ ਪੂਰੇ ਦਿਨੋਂ ਰਾਤ ਦੀ ਵੈਕੈਂਸ ਤਨਾਤ ਹੈਗੇ ਤੇ ਇਸ ਤਰੀਕੇ ਦੀ ਆਪਣੇ ਕੋਲ 6 ਟੀਮਾਂ ਤਨਾਤ ਹੈਗੀਆਂ ਇਹਨਾਂ ਦਾ ਜਿਹੜਾ ਮੇਨ ਮਕਸਦ ਹੈਗਾ ਉਹ ਹੈਗਾ ਕਿ ਰੋਡ ਸੇਫਟੀ ਇਨਸ਼ੋਰ ਕਰਨਾ ਨੈਸ਼ਨਲ ਹਾਈਵੇ ਤੇ ਸਟੇਟ ਹਾਈਵੇ ਤੇ ਕੋਈ ਵੀ ਵਿਅਕਤੀ ਜਿਹੜਾ ਹੈਗਾ ਜਦੋਂ ਵੀ ਉਹਨੂੰ ਰੋਡਸ ਤੇ ਸਟੇਟ ਹਾਈਵੇ ਤੇ ਨੈਸ਼ਨਲ ਹਾਈਵੇ ਤੇ ਕਿਸੇ ਵੀ ਤਰੀਕੇ ਦੀ ਪੁਲਿਸ ਹੈਲਪ ਦੀ ਲੋੜ ਹੋਵੇ ਉਹ ਇਮੀਡੀਏਟਲੀ 112 ਤੇ ਕਾਲ ਕਰ ਸਕਦਾ ਹੈਗਾ 112 ਜਿਹੜਾ ਹੈਗਾ ਉਹ ਪ੍ਰਾਇਮਰੀ ਕੰਟੈਕਟ ਨੰਬਰ ਹੈਗਾ ਹਰ ਬੰਦੇ ਵਾਸਤੇ ਕੋਈ ਨੰਬਰ ਤੁਹਾਨੂੰ ਯਾਦ ਰੱਖਣ ਦੀ ਲੋੜ ਨਹੀਂ ਕਿਸੇ ਦਾ ਮੋਬਾਈਲ ਨੰਬਰ ਯਾਦ ਰੱਖਣ ਦੀ ਲੋੜ ਨਹੀਂ ਤੁਸੀਂ ਕੇਵਲ 112 ਤੇ ਕਾਲ ਕਰਨਾ ਤੇ ਆਪਣਾ ਇਸ਼ੂ ਦੱਸਣਾ ਹੈਗਾ ਕਿੱਥੇ ਕੋਈ ਐਕਸੀਡੈਂਟ ਹੋ ਗਿਆ ਹੈਗਾ ਜਾਂ ਕਿੱਥੇ ਕੋਈ ਬਹੁਤ ਟ੍ਰੈਫਿਕ ਜਮ ਹੈਗਾ ਜਾਂ ਇਸ ਤਰੀਕੇ ਦਾ ਜਿਹੜਾ ਰੋਡ ਸੇਫਟੀ ਤੁਰ ਲੈ ਕੇ ਇਸ਼ੂ ਹੈਗਾ ਉਹਦੇ ਸਮਝ ਤੇ ਇਮੀਡੀਏਟਲੀ ਸਾਡੀ ਟੀਮ ਜਿਹੜੀ ਹੈਗੀ ਉਹ ਆਪਣੀ ਮੋਬਾਈਲ ਲੋਕੇਸ਼ਨ ਦੇ ਹਿਸਾਬ ਨਾਲ ਕਿਉਂਕਿ 30 ਕਿਲੋਮੀਟਰ ਦਾ ਐਕਸਪ੍ਰੈਸ ਪੂਰੀ ਇੱਕ ਟੀਮ ਕੋਲੇ ਹੈਗਾ ਤੇ ਉਹ ਜਿੱਥੇ ਲੋਕੇਸ਼ਨ ਹੈਗੀ ਉਹ 2 ਮਿੰਟ ਦੇ ਰਿਸਪੌਂਸ ਟਾਈਮ ਤੋਂ ਲੈ ਕੇ 10 ਮਿੰਟ ਤੱਕ ਦੇ ਰਿਸਪੌਂਸ ਟਾਈਮ 'ਚ ਉੱਥੇ ਪਹੁੰਚੇਗੀ ਕੀ ਡਿਪੈਂਡਿੰਗ ਔਨ ਦੀ ਸਿਚੁਏਸ਼ਨ ਕੀ ਵਿਕਟ ਹੈ ਟੀਮ ਲੈ ਲੇਗੀ ਤੇ ਇਮੀਡੀਏਟਲੀ ਜਿਹੜਾ ਹੈਗਾ ਜੇਕਰ ਕੋਈ ਰੋਡ ਹਾਦਸਾ ਹੋ ਜਾਂਦਾ ਹੈਗਾ ਐਕਸੀਡੈਂਟ ਹੋ ਜਾਂਦਾ ਹੈਗਾ ਉਹਨੂੰ ਫਸਟ ਏਡ ਵੀ ਦਿੱਤਾ ਜਾਏਗਾ ਮੈਡੀਕਲ ਹੈਲਪ ਨੇ ਦੇ ਨਾਲ ਉਹਨੂੰ ਰੈਸਕਿਊ ਵੀ ਕਰਵਾਇਆ ਜਾਏਗਾ ਤੇ ਐਟ ਦੀ ਸੇਮ ਟਾਈਮ ਮੌਕੇ ਦਾ ਜਿਹੜਾ ਟ੍ਰੈਫਿਕ ਮੈਨੇਜਮੈਂਟ ਵੀ ਕੀਤਾ ਜਾਏਗਾ ਤੇ ਸਾਡੀ ਟੀਮਸ ਨੂੰ ਬੜਾ ਡੈਡੀਕੇਟਿਡਲੀ ਟ੍ਰੇਨ ਕੀਤਾ ਗਿਆ ਹੈਗਾ ਜਹਾਂਚਿਲਾਂ ਵਿੱਚ ਤੁਹਾਨੂੰ ਪਤਾ ਹੈਗਾ ਤੇ ਇਹਦੇ ਸੁਪਰਵੀਜ਼ਨ ਵਾਸਤੇ ਜਿਹੜੇ ਹੈਗੇ ਵੱਖਰੇ ਵੱਖਰੇ ਆਫਿਸਸ ਵੀ ਲਾਏ ਗਏ ਹੈਗੇ ਜਿਦੇ ਵਿੱਚ ਇੱਕ ਡੈਡੀਕੇਟਿਡ ਐਸਐਸਟੀ ਰੈਂਕ ਦਾ ਆਫਸਰ ਪੂਰੇ ਤੇ ਐਟ ది ਸੇਮ ਟਾਈਮ ਜਿਹੇ ਵੱਲੋਂ ਵੀ ਅਸੀਂ ਇੱਕ ਐਸਪੀਰੈਂਟ ਦਾ ਆਫਸਰ ਇਹਨਾਂ ਨੂੰ ਫੈਸਿਲਿਟੇਟ ਕਰਨ ਵਾਸਤੇ ਕੋਆਰਡੀਨੇਟ ਕਰਨ ਵਾਸਤੇ ਤੇ ਮਾਨਿਟਰ ਕਰਨ ਵਾਸਤੇ ਲਾਇਆ ਹੈ ਸਰ ਇੱਕ 1.2 ਤੋਂ ਇਲਾਵਾ ਕੋਈ ਨਾ ਹੋਰ ਕੋਈ ਨਾ ਤੇ ਸਪੈਸ਼ਲ ਨੰਬਰ ਜਿਹੜੇ ਕੋਈ ਜਾਰੀ ਕੀਤੇ ਗਏ ਨੇ ਪੁਲਿਸ ਕੁਸ਼ਲ ਸਭ ਤੋਂ ਦੇਖੋ ਮੈਂ ਤੁਹਾਨੂੰ ਦੱਸਣਾ ਚਾਹੁੰਗਾ ਕਿ ਪੂਰੇ ਦੇਸ਼ 'ਚ ਹੀ 112 ਜਿੱਦਾਂ ਆਪਾਂ ਬਾਹਰ ਵਿਦੇਸ਼ਾਂ 'ਚ ਹੁੰਦੇ ਹੈਗੇ ਕੇਵਲ ਇੱਕ ਪੁਲਿਸ ਦਾ ਨੰਬਰ ਹੁੰਦਾ ਹੈਗਾ ਤੇ ਉਸੇ ਤਰੀਕੇ ਨਾਲ ਸਾਡਾ ਵੀ ਜਿਹੜਾ ਹੈਗਾ 112 ਨੰਬਰ ਹੈਗਾ ਤੁਸੀਂ ਕਿਸੇ ਵੀ ਤਰੀਕੇ ਦੀ ਪੁਲਿਸ ਹੈਲਪ ਵਾਸਤੇ ਚਾਹੇ ਉਹ ਸਾਡਾ ਸੁਰੱਖਿਆ ਫੋਰਸ ਦੇ ਸੰਬੰਧ ਵਿੱਚ ਜਾ ਕੋਈ ਔਰ ਪੁਲਿਸ ਹੈਲਪ ਲਾਈਨ ਚ ਕਿਉਂਕਿ ਉਹਦੇ ਵਿੱਚ ਸਾਡਾ ਸਾਰਾ ਡਾਟਾਬੇਸ ਮੇਨਟੇਨ ਰਹਿੰਦਾ ਹੈਗਾ ਸਾਰੀ ਕਾਲਸ ਰਿਕਾਰਡ ਰਹਿੰਦਾ ਹੈਗਾ ਤੇ ਇਵਨ ਆਦਰਵਾਈਜ਼ ਕਿਉਂਕਿ ਤੁਸੀਂ ਕੋਈ ਪ੍ਰਾਈਵੇਟ ਨੰਬਰ ਤੇ ਫੋਨ ਕਰੋਗੇ ਕੋਈ ਰਿਸਪੌਂਸ ਦੇਵੇ ਕੋਈ ਨਾ ਦੇਵੇ ਇਸ ਕਰਕੇ ਇਮਰਜੈਂਸੀ ਨੰਬਰ ਤੇ ਕਈ ਵਾਰੀ ਇਸ ਤਰੀਕੇ ਦੀ ਚੀਜ਼ ਆ ਜਾਂਦੀ ਹੈ ਕਿ ਕਿ 112 ਬਿਜ਼ੀ ਹੁੰਦਾ ਹੈਗਾ ਤੇ ਬਟ ਉਹ ਐਟ ਦ ਸੇਮ ਟਾਈਮ ਤੁਸੀਂ ਇਹ ਕਰਦੀ ਫਿਰ ਟ੍ਰਾਈਂਗ ਕਰਨ ਨਾਲ ਸਿੱਧਾ ਲੱਗ ਜਾਂਦਾ ਹੈਗਾ ਨਹੀਂ ਤਾਂ ਫਿਰ ਦੂਸਰੀ ਵਾਰ ਟ੍ਰਾਈ ਕਰ ਬਟ 112 ਇਜ਼ ਦੀ ਪ੍ਰਾਇਮਰੀ ਨੰਬਰ ਜਿਹੜਾ ਜਿਹੜਾ ਹੈਗਾ ਉਹ ਸਾਡਾ ਉਸ ਤੋਂ ਅਲਾਵਾ ਜਿਹੜੇ ਹੈਗੇ ਲੋਕਲ ਨੰਬਰ ਤੇ ਕੰ ਹਵਾਲੀ ਵਿੱਚ ਕੋਈ ਸਰ ਆਇਆ ਹੁਸ਼ਾਪੁਰ ਦੇ ਵਿੱਚ ਨਾ ਲੱਗਦਾ ਇੱਕ ਹਫ਼ਤੇ ਦੇ ਕਿਰੇ ਦਾ ਸਮਾਂ ਹੋ ਗਿਆ ਕੋਈ ਰਿਵਿਊ ਆਇਆ ਹਾਂਜੀ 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 ਉਹ ਸਾਡੇ ਡੇ ਟੂ ਡੇ ਬੇਸਿਸ ਤੇ ਚੱਲਦੇ ਰਹਿੰਦੇ ਹੈਗੇ ਜਿਹੜੇ ਟ੍ਰੈਫਿਕ ਆਪਣਾ ਜਿਹੜਾ ਰੋਡ ਸੇਫਟੀ ਵਾਸਤੇ ਕਿੱਥੇ ਐਕਸੀਡੈਂਟ ਹੁੰਦਾ ਆ ਔਰ ਹੁੰਦਾ ਉਹ ਡਿਟੇਲਸ ਅਸਟਰ ਨਾਲ ਸ਼ੇਅਰ ਵੀ ਕਰ ਸਕਦੇ ਹੈਗੇ ਯੋਗੀ ਆ ਇਹ ਸਾਰੇ ਡਿਟੇਲਸ ਵਗੈਰਾ ਸੈਂਟਲੀ ਸ਼ੇਅਰ ਕਰਦੇ ਹੈਗੇ ਪਰ ਅਸੀਂ ਵੀ ਜਲਾ ਲੈਵਲ ਤੇ ਸ਼ੇਅਰ ਕਰਦੇ ਹਾਂ ਤਾਂ ਕੋਈ ਇਸ਼ਚ ਸਮਸੁਰ ਕੇ ਰੋਡ ਐਕਸੀਡੈਂਟਲੀ ਸੇਵਾਵਾਂ ਪ੍ਰਦਾਨ ਹੋਣਗੀਆਂ ਜਾਂ ਕੋਈ ਕੋਈ ਰਾਤ ਰਾਤ ਕਿਸੇ ਦੀ ਗੱਡੀ ਖਰਾਬ ਹੋ ਜਿੰਦੇ ਕਿਸੇ ਨੂੰ ਕੋਈ ਨੀਡ ਹੋਵੇ ਹੈਲਪ ਹੋਵੇ ਜਾਂ ਉਹਨਾਂ ਤੱਕ ਵੀ ਪਹੁੰਚ ਕਰ ਸਕਦੇ ਦੇਖੋ ਜੇਕਰ ਅਸੀਂ ਵਰਦੀ ਪਾ ਲਈ ਤੇ ਜਿਸਨੂੰ ਜੋ ਪੁਕਾਰੇਗਾ ਅਸੀਂ ਪਹੁੰਚਣਾ ਅਸੀਂ ਜੋ ਵੀ ਮਦਦ ਕਰ ਸਕਦੇ ਹੈਗੇ ਉਹਦੀ ਉਹ ਕਰਦੇ ਇਹਦਾ ਨਹੀਂ ਕਿ ਅਸੀਂ ਕੋਈ ਬੰਦਾ ਕਹਿੰਦੇ ਕਿ ਜੀ ਸਾਡਾ ਟਾਇਰ ਬਦਲਾ ਦਿਓ ਬਟ ਉਹਦਾ ਜੋ ਵੀ ਜੋ ਵੀ ਪ੍ਰਾਇਮਰੀਲੀ ਕਿਉਂਕਿ ਦੇਖੋ ਰੋਡ ਤੇ ਤੁਹਾਡੀ ਗੱਲ ਸਹੀ ਹੈਗੀ ਕਿਸੇ ਦੀ ਗੱਡੀ ਖਰਾਬ ਹੋ ਜਾ ਫੈਮਲੀ ਕਰ ਲਈਏ ਉਹਨਾਂ ਨੂੰ ਸੇਫਟੀ ਉਹਨਾਂ ਨੂੰ ਸੇਫਟੀ ਦਾ ਅਹਿਸਾਸ ਤੇ ਸਾਡੀ ਗੱਡੀ ਪਹੁੰਚੇਗੀ ਉਹ ਜੇਕਰ ਲੋਡ ਹੋਈ ਜਾਂ ਇਸ ਤਰੀਕੇ ਤੇ ਕੋਈ ਬਜ਼ੁਰਗ ਹੋਏ ਜਾਂ ਫੈਮਲੀ ਹੋਈ ਤਾਂ ਟਾਇਰ ਬਦਲਣ ਸੇ ਵੀ ਸਾਨੂੰ ਕੋਈ ਹਰਜ ਨਹੀਂ ਹੈਗਾ ਐਜ਼ ਇਨ ਹਿਊਮਨ ਆਪਾਂ ਵੀ ਕਰਦੇ ਹੈਗੇ ਪੁਲਿਸ ਦੀ ਤਾਂ ਗੱਲ ਬਹੁਤ ਦੂਰ ਦੀ ਗੱਲ ਹੈਗੀ ਮਤਲਬ ਬੰਦਾ ਹੀ ਕਰਦਾ ਹੈਗਾ ਤੇ ਪੁਲਿਸ ਨੇ ਤਾਂ ਕਰਨਾ ਹੀ ਕਰਨਾ ਹੈ ਅਸੀਂ ਤਾਂ ਹਿਊਮਨਿਟੀ ਦੀ ਸੇਵਾ ਵਾਸਤੇ ਹੈਗੇ ਲੋਕਾਂ ਦੀ ਸੇਵਾ ਵਾਸਤੇ ਅਸੀਂ ਡੈਫੀਨੇਟਲੀ ਜਿਹੜਾ ਹੈਗਾ ਜਦੋਂ ਸਾਨੂੰ ਕੋਈ ਵੀ ਪੁਕਾਰੇਗਾ ਕਿੱਥੇ ਵੀ ਤੇ ਅਸੀਂ ਪਹੁੰਚਾਂਗੇ ਤੇ ਜੋ ਵੀ ਫੈਸਿਲਿਟੀ ਕਰ ਸਕਦੇ ਹਾਂ ਅਸੀਂ ਕਰਾਂਗੇ ਜੇਕਰ ਸਾਡੇ ਤੋਂ ਇਲਾਵਾ ਕੋਈ ਮੈਡੀਕਲ ਹੈਲਪ ਚਾਹੀਦੀ ਕੋਈ ਹੋਰ ਚਾਹੀਦੀ ਤਾਂ ਸਾਨੂੰ ਬੁਲਾ ਕੇ ਫੈਸਿਲਿਟੇਟ ਕਰਾਵਾਂਗੇ ਤੁਸੀਂ ਬੁਲਾਓ ਅਸੀਂ ਆਵਾਂਗੇ ਥੈਂਕ ਯੂ ਥੈਂਕ ਯੂ